ਕਿਉਂਕਿ ਭਗਵਾਨ ਵਾਲਮੀਕੀ ਜੀ ਨੇ ਲਿਖਿਆ ਹੈ, ਇਹ ਜਿਹੜਾ ਸੰਸਾਰ ਹੈ, ਇਹਦੇ ਦੋ ਪਹਿਲੂ ਹੈ। ਮਾਈਂਡ 'ਚ ਸੈੱਟ ਕਰ ਲਿਓ ਇਹ ਗੱਲ, ਇਸ ਕੁਦਰਤ ਦੇ ਪਹਿਲੂ ਕਿੰਨੇ ਹੈ? ਦੋ। ਸੌਖੇ ਤਰੀਕੇ ਨਾਲ ਅਗਰ ਭਗਵਾਨ ਵਾਲਮੀਕੀ ਜੀ ਦੀਆਂ ਰਚਨਾਵਾਂ ਨੂੰ ਸਮਝਣਾ ਤਾਂ। ਬਹੁਤ ਸਾਰੇ ਲੋਕ ਸਾਨੂੰ ਕਹਿੰਦੇ ਆ ਕਿ ਮੁਰਦਿਆਂ 'ਚ ਜਾਨਾਂ ਪੈ ਜਾਂਦੀਆਂ। ਬੜੇ ਲੋਕ ਕਹਿੰਦੇ ਸਾਨੂੰ। 38 ਸਾਲ ਦਾ ਮੇਰਾ ਸਰੀਰ ਹੋ ਗਿਆ, ਮੈਂ ਅੱਜ ਤਾਈਂ ਕੋਈ ਜੀਂਦਾ ਹੁੰਦਾ ਨਹੀਂ ਦੇਖਿਆ। ਦੇਖਿਆ ਉਹਨਾਂ ਨੇ ਵੀ ਨਹੀਂ ਹੈ ਜਿਹੜੇ ਕਹਿੰਦੇ ਆ, ਕਹੀ ਜਾਂਦੇ ਆ, ਦੇਖਿਆ ਉਹਨਾਂ ਨੇ ਵੀ ਨਹੀਂ ਹੈਗਾ। ਮਹਰਸ਼ੀ ਭਰਦਵਾਜ ਜੀ ਨੇ ਇਹ ਸਵਾਲ ਭਗਵਾਨ ਵਾਲਮੀਕੀ ਜੀ ਨੂੰ ਕੀਤਾ ਸੀ, ਵਾਕਿਆ ਮ੍ਰਿਤੂ ਤੋਂ ਬਾਅਦ ਕੋਈ ਜੀਵਿਤ ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ ਹੈ? ਅਧਿਆਇ ਨੰਬਰ 3 ਦੇ ਵਿੱਚ ਭਗਵਾਨ ਵਾਲਮੀਕੀ ਜੀ ਲਿਖਦੇ ਨੇ, ਉਤਪਤੀ ਪ੍ਰਕਰਨ ਦੇ ਵਿੱਚ, ਵੈਰਾਗਯ, ਮੁਮੁਕਸ਼ੂ, ਉਤਪਤੀ, ਉਸ ਤੋਂ ਬਾਅਦ ਹੈ ਸਥਿਤੀ, ਫਿਰ ਹੈ ਉਪਸ਼ਮ, ਫਿਰ ਹੈ ਨਿਰਵਾਣ। ਛੇ ਪ੍ਰਕਰਨ ਹੈ ਟੋਟਲ। ਉਤਪਤੀ ਵਿੱਚ ਭਗਵਾਨ ਵਾਲਮੀਕੀ ਜੀ ਨੇ ਲਿਖਿਆ ਹੈ, ਭਰਦਵਾਜ ਜੀ ਨੇ ਇਹ ਪੁੱਛਿਆ ਕਿ ਮ੍ਰਿਤੂ ਤੋਂ ਬਾਅਦ ਕੋਈ ਜੀਵਿਤ ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ ਹੈ? ਤੇ ਵਾਲਮੀਕੀ ਮਹਾਰਾਜ ਕਹਿੰਦੇ, ਪੁੱਤਰ, ਇਸ ਸੰਸਾਰ ਦੇ ਦੋ ਪਹਿਲੂ ਹੈ, ਦੋ, ਜ਼ਮੀਨ ਆਸਮਾਨ, ਦਿਨ ਰਾਤ, ਸੁੱਖ ਦੁੱਖ, ਅਮੀਰ ਗਰੀਬ, ਇਸਤਰੀ ਪੁਰਸ਼, ਆਪਣਾ ਪਰਾਇਆ, ਪ੍ਰੇਮ ਨਫ਼ਰਤ, ਜਨਮ ਮ੍ਰਿਤੂ, ਨੈਗੇਟਿਵ ਪੋਜ਼ਿਟਿਵ। ਦੋ ਹੀ ਪਹਿਲੂ ਹੈ ਜੀ। ਦੁਨੀਆ ਦਾ ਕੋਈ ਗ੍ਰੰਥ ਪੜ੍ਹ ਲਿਓ, ਦੁਨੀਆ ਦੀ ਕੋਈ ਕਿਤਾਬ ਪੜ੍ਹ ਲਿਓ, ਤੁਹਾਨੂੰ ਤੀਸਰਾ ਪਹਿਲੂ ਮਿਲਣਾ ਹੀ ਨਹੀਂ। ਪ੍ਰੋਵੀਜ਼ਨ ਨਹੀਂ ਹੈਗੀ ਕੁਦਰਤ ਦੇ ਵਿੱਚ, ਆਪਸ਼ਨ ਹੀ ਨਹੀਂ ਹੈ। ਨਾ ਤੁਹਾਨੂੰ ਚਾਰ ਪਹਿਲੂ ਮਿਲਣੇ ਆ, ਨਾ ਤੁਹਾਨੂੰ ਤਿੰਨ ਮਿਲਣੇ ਆ, ਨਾ ਤੁਹਾਨੂੰ ਇੱਕ ਮਿਲਣਾ ਹੈ, ਦੋ ਹੀ ਮਿਲਣੇ ਆ। ਜਿਹੜੀ ਮਰਜ਼ੀ ਦੁਨੀਆ ਦੀ ਚੀਜ਼ ਦੇਖ ਲਿਓ। ਮੈਂ ਕਈ ਵਾਰ ਕੋਸ਼ਿਸ਼ ਕਰਦਾ ਸ਼ਾਇਦ ਹੋਵੇ, ਹੈ ਨਹੀਂ। ਮਹਾਰਾਜ ਜੀ ਕਹਿੰਦੇ ਦੋ ਹੀ ਪਹਿਲੂ ਹੈ ਕੁਦਰਤ ਦੇ, ਦੋ ਹੀ ਪਹਿਲੂ ਹੈ। ਇੱਕ ਸੇਵਾਦਾਰ ਨੇ ਹੱਥ ਖੜਾ ਕੀਤਾ, ਕਹਿੰਦੇ, ਪਿਤਾ ਜੀ, ਇੱਕ ਸਵਾਲ ਹੈ। ਮਹਾਰਾਜ ਜੀ ਨੇ ਪੁੱਛਿਆ ਵੀ ਕੀ ਸਵਾਲ ਹੈ? ਕਹਿੰਦੇ, ਤੁਸੀਂ ਕਿਹਾ ਦਿਨ ਹੈ, ਰਾਤ ਹੈ, ਸਵੇਰ ਹੈ, ਸ਼ਾਮ ਹੈ, ਧੁੱਪ ਹੈ, ਛਾਇਆ ਹੈ, ਫਿਰ ਦੁਪਹਿਰ ਨੂੰ ਕੀ ਕਹੋਗੇ? ਇਹਦਾ ਦੂਸਰਾ ਪਹਿਲੂ ਕਿਹੜਾ ਹੈ?
ਭਗਵਾਨ ਵਾਲਮੀਕੀ ਜੀ ਨੇ ਕਿਹਾ, ਸ਼ਬਦ ਨੂੰ ਸਮਝੋ, ਦੋ ਪਹਿਰ, ਜਿੱਥੇ ਪਹਿਲਾ ਦਿਨ ਸਮਾਪਤ ਹੁੰਦਾ ਹੈ, ਦੂਸਰਾ ਦਿਨ ਆਰੰਭ ਹੁੰਦਾ ਹੈ, ਜਿਹੜਾ ਉਹਦੇ ਵਿੱਚ ਸੰਗਮ ਹੁੰਦਾ ਹੈ, ਉਹਨੂੰ ਕਹਿੰਦੇ ਦੋ ਪਹਿਰ। ਉਹਦੇ ਵਿੱਚ ਵੀ ਦੋ ਹੀ ਹੈ, ਇੱਕ ਸਮਾਪਤ ਹੋ ਗਿਆ, ਦੂਸਰਾ ਆਰੰਭ ਹੋ ਗਿਆ। ਉਹ ਦੋਨਾਂ ਨੂੰ ਸੰਗਮ ਕਰਦਾ, ਉਹਨੂੰ ਕਹਿੰਦੇ ਦੋ ਪਹਿਰ। ਫਿਰ ਦੂਸਰੇ ਨੇ ਹੱਥ ਖੜਾ ਕੀਤਾ, ਕਹਿੰਦੇ, ਪਿਤਾ ਜੀ, ਤੁਸੀਂ ਕਿਹਾ ਬੱਚਾ, ਬਜ਼ੁਰਗ, ਲੜਕਾ, ਲੜਕੀ, ਇਸਤਰੀ, ਪੁਰਸ਼, ਫਿਰ ਤੁਸੀਂ ਹਿਜੜਿਆਂ ਨੂੰ ਕੀ ਕਹੋਗੇ? ਉਹਦਾ ਦੂਸਰਾ ਪਹਿਲੂ ਕਿਹੜਾ ਹੈ? ਵਾਲਮੀਕੀ ਮਹਾਰਾਜ ਕਹਿੰਦੇ, ਪੁੱਤਰ, ਉਹਦੇ ਵਿੱਚ ਵੀ ਦੋ ਹੀ ਹੈ, ਸਰੀਰ ਇੱਕ ਹੈ, ਭਾਵਨਾਵਾਂ ਦੋਨੇ ਹੁੰਦੀਆਂ, ਇਸਤਰੀ ਵਾਲੀ ਵੀ ਤੇ ਪੁਰਸ਼ ਵਾਲੀ ਵੀ। ਇਸ ਕਰਕੇ ਉਹਦੇ ਵੀ ਦੋ ਹੀ ਪਹਿਲੂ ਹੈ, ਕਿਉਂਕਿ ਕੁਦਰਤ ਦੇ ਪਹਿਲੂ ਹੈ ਦੋ। ਜਦੋਂ ਵੀ ਤੁਹਾਨੂੰ ਕੋਈ ਮਰਨ ਤੋਂ ਬਾਅਦ ਜੀਣ ਵਾਲੀ ਕੋਈ ਸਟੋਰੀ ਸੁਣਾਉਂਦਾ ਹੈ, ਸਿੱਧਾ ਹੀ ਸਮਝ ਲਿਆ ਕਰੋ ਕਿ ਵਾਲਮੀਕੀ ਮਹਾਰਾਜ ਨੇ ਕਲੀਅਰ ਕਰ ਦਿੱਤਾ, ਦੋ ਪਹਿਲੂ ਹੈ, ਤੀਸਰਾ ਪਹਿਲੂ ਹੈ ਹੀ ਨਹੀਂ। ਤਾਂ ਜੇ ਕੋਈ ਕਹਿੰਦਾ ਤੇ it means ਕਿ ਉਹ ਝੂਠ ਬੋਲ ਰਿਹਾ, ਸਾਫ਼ ਸ਼ਬਦਾਂ 'ਚ ਝੂਠ ਬੋਲ ਰਿਹਾ, ਭਾਵੇਂ ਸਾਡਾ ਹੀ ਕਿਉਂ ਨਾ ਹੋਵੇ, ਸਾਡਾ ਹੀ ਕਿਉਂ ਨਾ ਹੋਵੇ ਭਾਵੇਂ। ਇਹ ਨਹੀਂ ਹੈਗਾ ਕਿ ਜਿਹੜਾ ਦੂਜਾ ਬੋਲਦਾ ਉਹ ਝੂਠ ਹੈ, ਜਿਹੜਾ ਸਾਡਾ ਬੋਲਦਾ ਉਹ ਸੱਚ ਹੈ। ਝੂਠ ਤਾਂ ਝੂਠ ਹੀ ਹੋਣਾ ਚਾਹੀਦਾ ਹੈ, ਚਾਹੇ ਉਹ ਸਾਡਾ ਹੀ ਕਿਉਂ ਨਾ ਬੋਲੇ। ਆਪਾਂ ਕਰਵਾਇਆ ਸਤਸੰਗ, ਤਾਂ ਬੋਲਣ ਵਾਲਾ ਝੂਠ ਬੋਲੇ ਤੇ ਸਤਸੰਗ ਦਾ ਮਤਲਬ ਰਹਿ ਜਾਊਗਾ? ਸਤਿਆ ਪਰਮੋ ਧਰਮਾ ਧਰਮ ਵਿਦੋ ਜਨਾ, ਇਹ ਵੀ ਭਗਵਾਨ ਵਾਲਮੀਕੀ ਜੀ ਦੀ ਰਚਨਾ ਹੈ। ਫਿਰ ਦੋ ਪਹਿਲੂਆਂ ਵਿੱਚੋਂ ਭਗਵਾਨ ਵਾਲਮੀਕੀ ਜੀ ਨੇ ਰਾਜਾ ਆਨੰਦ ਜੀ ਦੇ ਜਦੋਂ ਰਾਜ ਮਹਿਲ ਵਿੱਚ ਜਾਂਦੇ ਹੈ, ਬਹੁਤ ਪਿਆਰੀ ਗੱਲ ਸੁਣਨ ਵਾਲੀ ਹੈ। ਜੋ ਬੋਲੇ ਸੋ ਨਿਰਭੈ ਭਗਵਾਨ
ਵਾਲਮੀਕੀ ਮਹਾਰਾਜ ਕੀ ਜੈ।
ਰਾਜਾ ਆਨੰਦ ਦੇ ਮਹਿਲ ਵਿੱਚ ਇੱਕ ਵਿਅਕਤੀ ਆਇਆ ਜਿਹਦੇ ਕੋਲ ਦੋ ਹੀਰੇ ਸੀ, ਇੱਕ ਅਸਲੀ ਸੀ ਤੇ ਇੱਕ ਨਕਲੀ ਸੀ। ਇਨਸਾਨ ਦੀ ਭਾਵਨਾ ਵੀ ਦੋ ਤਰ੍ਹਾਂ ਦੀ ਹੁੰਦੀ ਹੈ, ਅਸਲੀ ਤੇ ਨਕਲੀ। ਇਨਸਾਨ ਦੇ ਵਿਚਾਰ ਵੀ ਦੋ ਤਰ੍ਹਾਂ ਦੇ ਹੁੰਦੇ ਆ, ਚੰਗੇ ਤੇ ਮਾੜੇ। ਅੱਛਾ, ਪ੍ਰੇਮ ਕਿੱਥੇ ਹੈ? ਮਨ ਵਿੱਚ। ਤੇ ਨਫ਼ਰਤ ਕਿੱਥੇ ਹੈ? ਉਹ ਵੀ ਮਨ ਵਿੱਚ। ਜਿਹੜੇ ਭਲਾ ਕਰਦੇ ਉਹ ਭਾਵਨਾ ਕਿੱਥੇ ਹੈ? ਮਨ ਵਿੱਚ। ਤਾਂ ਜਿਹੜੇ ਬੁਰਾ ਕਰਦੇ ਉਹ ਵੀ ਮਨ ਵਿੱਚ। ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।